ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਪੰਜਾਬੀ ਸਿਨੇਮਾ ਦੀ ਮਸ਼ਹੂਰ ਤੇ ਪਿਆਰੀ ਅਦਾਕਾਰਾ tania ਨਾਲ ਜੁੜੇ ਇੱਕ podcast ਵਿਵਾਦ ਬਾਰੇ, ਜੋ ਪਿਛਲੇ ਦਿਨੀ ਕੁਝ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। tania ਜਿਹੜੀ ਕਿ ਆਪਣੀ ਮਿਹਨਤ ਤੇ ਟੈਲੈਂਟ ਨਾਲ ਪੰਜਾਬੀ ਫਿਲਮ ਇੰਡਸਟਰੀ ਵਿੱਚ ਖਾਸ ਪਹਿਚਾਣ ਬਣਾ ਚੁੱਕੀ ਹੈ। ਉਹ ਸਿਖੇਰਾ, ਲੈਲਾ ਮਜਨੂੰ ਤੇ ਸੂਫਣਾ ਵਰਗੀਆਂ ਫਿਲਮਾਂ ਨਾਲ ਦਰਸ਼ਕਾਂ ਦੇ ਦਿਲਾਂ ਵਿੱਚ ਆਪਣੀ ਥਾਂ ਬਣਾ ਚੁੱਕੀ ਹੈ। ਅਸਲ ਦੇ ਵਿੱਚ ਇੱਕ ਜਿਹੜਾ podcast ਹੋਇਆ ਸੀਗਾ, ਆਪਾਂ ਤੁਹਾਨੂੰ ਦੱਸ ਦਈਏ ਕਿ ਵਿਵਾਦ ਦੀ ਜਿਹੜੀ ਸ਼ੁਰੂਆਤ ਕਿੱਥੋਂ ਹੁੰਦੀ ਆ। ਹਾਲ ਹੀ ਦੇ ਵਿੱਚ tania ਨੇ ਇੱਕ podcast ਵਿੱਚ ਇੰਟਰਵਿਊ ਕੀਤਾ ਸੀਗਾ, ਜਿਹਦੇ 'ਚ ਉਹਨਾਂ ਨੇ ਇਹ ਗੱਲ ਕਹੀ ਹੈ ਜਿਹੜੀ ਤੁਹਾਨੂੰ ਅਸੀਂ ਅੱਗੇ ਦਿਖਾ ਰਹੇ ਹਾਂ।
ਇੱਕ ਕਿਤਾਬ ਪੜ੍ਹੀ ਸੀ, ਆਜ਼ਾਦੀ ਮੇਰੀ ਜਾਨ। ਇੱਕ ਫੋਰਨਰ ਹੁੰਦੀ ਹੈ, ਉਹਨੇ ਆਪਣੀ ਬੇਟੀ ਨੂੰ ਕੰਟਰਾਸੈਪਟਿਵ ਪਿਲਸ ਦੇ ਕੇ ਭੇਜੀਆਂ ਹੁੰਦੀ, ਉਹਦੇ ਬੈਗ 'ਚ ਹੁੰਦੀ ਹੈ, ਤੇ ਉਹਦੀ ਫਰੈਂਡ ਉਹਨੂੰ ਪੁੱਛਦੀ ਹੈ ਕਿ ਇਹ ਕੀ? ਉਹ ਕਹਿੰਦੇ ਮੇਰੀ ਮਦਰ ਨੇ ਮੈਨੂੰ ਦਿੱਤੀ ਸੀ ਕਿ ਬੇਟਾ ਜਾ ਦੁਨੀਆ ਘੂਮ, ਕਿਸੇ ਚੀਜ਼ ਸੇ ਡਰਨਾ ਨਹੀਂ, ਐਕਸੀਡੈਂਟਸ do happen, ਹੁੰਦੇ ਐਕਸੀਡੈਂਟ, ਬਟ ਆਪਦੀ ਜ਼ਿੰਦਗੀ ਨਹੀਂ ਛੱਡ ਦੇਣੀ। ਸੋ I think ਉਹ ਵੀ ਤਾਂ ਲੋਕ ਨੇ। How come so much difference? I know ਸਾਡਾ ਕਲਚਰ ਬਹੁਤ ਜ਼ਿਆਦਾ ਵੈਲਿਊ ਹੋਲਡ ਕਰਦਾ ਹੈ, ਲਾਜ ਸ਼ਰਮ ਸਾਡੇ ਕਲਚਰ 'ਚ ਬਹੁਤ ਹੈ, ਬਟ ਸੋਚ ਥੋੜ੍ਹੀ ਕੁ ਵੱਡੀ ਅਸੀਂ ਕਰਾਂਗੇ।
ਤਾਂ ਇਹ ਸੀ ਵੀਡੀਓ ਜਿਹੜੀ ਤੁਸੀਂ ਪਿੱਛੇ ਦੇਖੀ ਵੀਡੀਓ, ਜਿਹਦੇ 'ਚ tania ਕਹਿ ਰਹੀ ਹੈ ਕਿ ਫੋਰਨ ਦੇ ਵਿੱਚ ਇੱਕ ਮਦਰ ਆਪਣੀ ਬੇਟੀ ਨੂੰ ਕੰਟਰੋਸੈਪਟ ਦੀ ਪਿਲਸ ਦੇ ਕੇ ਭੇਜਦੀ ਆ ਕਿ ਆਪਣੀ ਜ਼ਿੰਦਗੀ ਜੀ ਲੈ। ਇਹ ਪਿਲਸ ਹੁੰਦੀਆਂ ਨੇ ਗਰਭ ਨਿਰੋਧਕ, ਜਿਹੜੀਆਂ ਇਹ ਪਿਲਸ ਹੁੰਦੀਆਂ ਨੇਗੀਆਂ, ਯਾਨੀ ਕਿ ਗਰਭ ਨੂੰ ਰੋਕਣ ਦੇ ਲਈ ਇਹ ਪਿਲਸ ਦੀ ਜਿਹੜੀ ਵਰਤੋਂ ਕੀਤੀ ਜਾਂਦੀ ਆ। ਤਾਂ ਹੁਣ ਤੁਹਾਨੂੰ ਅਸੀਂ ਪੁੱਛ ਰਹੇ ਹਾਂ ਕਿ ਆਜ਼ਾਦੀ ਦਾ ਸਿਰਫ ਇਹੀ ਮਤਲਬ ਹੈ, ਜ਼ਿੰਦਗੀ ਜੀਣਾ ਇਸੇ ਨੂੰ ਕਹਿੰਦੇ ਨੇ? ਤੇ ਇਸੇ ਬਿਆਨ ਦੇ ਉੱਤੇ ਲੱਖਾ ਸਿਧਾਣਾ ਨੇ ਕੁਝ ਸ਼ਬਦ ਬੋਲੇ ਨੇ ਜਿਹੜੇ ਤੁਹਾਨੂੰ ਅਸੀਂ ਦਿਖਾਉਣੇ ਆ।
tania ਕਰਕੇ ਆ ਕੋਈ ਫਿਲਮਾਂ ਚ ਆਉਂਦੀ ਹੈ ਇਹ ਵੀ। ਹੁਣ ਇਹ ਕਹਿੰਦੀ ਪਤਾ ਕੀ ਹੈ? ਕਹਿੰਦੀ ਵੀ ਇੱਕ ਪੋਰਨ ਫਿਲਮਾਂ ਬਣਾਉਣ ਵਾਲੀ ਬੀਬੀ ਵੀ ਲੀਲੀਆਂ ਫਿਲਮਾਂ ਬਣਾਉਣ ਵਾਲੀ ਬੀਬੀ ਨੇ ਆਪਦੀ ਕੁੜੀ ਦੇ ਝੋਲੇ ਦੇ ਵਿੱਚ ਗੋਲੀਆਂ ਪਾਤੀਆਂ ਵੀ ਜਾ ਤੂੰ ਦੁਨੀਆ ਘੁੰਮ, ਜੇ ਕੋਈ ਖੁਦਾ ਨਾ ਖਾਸਤਾ ਘਟਨਾ ਵਾਪਰ ਗਈ, ਕੋਈ ਐਕਸੀਡੈਂਟ ਹੋ ਗਿਆ, ਤੇਰੇ ਜਵਾਕ ਠਹਿਰ ਗਿਆ, ਇਹ ਗੋਲੀਆਂ ਲਈ ਸਾਫ਼ ਕਰ ਦਿਓ ਅੰਦਰੋਂ। ਇਹ ਬੀਬੀ ਕਹਿੰਦੀ ਵੀ ਸਾਨੂੰ ਵੀ ਸੋਚ ਜਿਹੜੀ ਉੱਥੋਂ ਤੱਕ ਲਿਜਾਣੀ ਚਾਹੀਦੀ। ਹੁਣ ਯਾਰ ਹੱਦ ਹੋ ਗਈ, ਇਹ ਓਵਰ ਕੰਜਰ ਲਾਣਾ ਤਾਂ ਹੀ ਕਿਹਾ ਜਾਂਦਾ ਹੈ। ਹੁਣ ਇਹ ਯੰਗ ਏਜ ਕੁੜੀ ਹੈ, ਨੌਜਵਾਨ ਕੁੜੀ ਹੈ, ਇਹ ਸਿੱਖਿਆ ਕੀ ਦੇ ਰਹੀ ਹੈ ਪੰਜਾਬ ਦੀਆਂ ਕੁੜੀਆਂ ਨੂੰ?
ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ।